ਪ੍ਰਦੀਪ ਸਿੰਘ ਜੀ, ਅ, ਕਾਲੜਾ ਪਰਿਵਾਰ ਦਾ ਇੱਕ ਬੰਦਾ ਸਰਕਾਰੀ ਹਸਪਤਾਲ 'ਚ ਦਾਖਲ ਹੈ। ਉਹਨਾਂ ਦਾ ਕਹਿਣਾ ਵੀ ਕੱਲ੍ਹ ਉਹ ਸੰਗਤ ਚੱਲੀ ਸੀਗੀ ਗੁਰੂ ਘਰ ਅ, ਤੇ ਬੱਸ 'ਚ ਬੈਠੀ ਸੀਗੀ, ਉਸ ਤੋਂ ਬਾਅਦ ਕੋਈ ਤੁਹਾਡਾ ਲੜਾਈ ਝਗੜਾ ਹੋਇਆ, ਤੁਸੀਂ ਉਹਨਾਂ ਨਾਲ ਕੁੱਟਮਾਰ ਕੀਤੀ। ਕੀ ਮਾਮਲਾ ਕੀ ਸਾਰਾ ਜੀ?
ਮੇਰਾ ਨਾਮ ਹਰਦੀਪ ਹੈ ਜੀ। ਕੱਲ੍ਹ ਗੋਨਿਆਣਾ ਮੰਡੀ ਤੋਂ ਸਮਾਗਮ ਸੀਗਾ ਮਹੰਤ ਭਾਈ ਤੀਰਥ ਸਿੰਘ ਜੀ ਦੀ ਮਤਲਬ ਕਿ ਜਨਮ ਦਿਹਾੜੇ ਨੂੰ ਸੰਬੰਧਿਤ। ਉਹਦੇ ਸੰਬੰਧ ਵਿੱਚ ਇੱਥੋਂ ਸੰਗਤਾਂ ਹਰ ਸਾਲ ਹੀ ਮਤਲਬ ਕਿ ਇੱਥੇ ਜਨਮ ਦਿਹਾੜਾ ਮਨਾਉਣ ਜਾਂਦੀਆਂ। ਸੰਗਤਾਂ ਦਾ ਇੱਥੇ ਇਕੱਠ ਸੀਗਾ ਔਰ ਬੱਸ ਸੰਗਤਾਂ ਨੂੰ ਲਿਜਾਣ ਲਈ ਕੀਤੀ ਹੋਈ ਸੀ, ਸਾਧਨ ਕੀਤਾ ਹੋਇਆ ਸੀਗਾ। ਇਹ ਜੋ ਕਾਲੜਾ ਪਰਿਵਾਰ ਹੈ, ਇਹਨਾਂ ਨੇ ਵੀ ਇੱਕ ਬੱਸ ਸੰਗਤਾਂ ਵਾਸਤੇ ਕੀਤੀ ਹੋਈ ਸੀ। ਉਸ ਦਰਮਿਆਨ ਕੋਈ ਸੰਗਤ ਭੁਲੇਖੇ ਦੇ ਨਾਲ ਬੱਸ ਦੇ ਵਿੱਚ ਬੈਠ ਗਈ ਔਰ ਜਦੋਂ ਉਹਨਾਂ ਨੇ ਇਸ ਗੱਲ 'ਤੇ ਮਤਲਬ ਕਿ ਉਸ ਬੱਸ 'ਚੋਂ ਉਤਰ ਕੇ ਜਿਹੜੀ ਸੰਗਤ ਦੇ ਨਾਲ ਉਹਨਾਂ ਨੇ ਜਾਣਾ ਸੀ, ਉਸ ਸੰਗਤ ਦੇ ਵਿੱਚ ਉਹ ਬੈਠੇ ਅਤੇ ਇਹਨਾਂ ਨੇ ਇਸ ਗੱਲ 'ਤੇ ਇਤਰਾਜ਼ ਉਠਾਇਆ ਔਰ ਮਤਲਬ ਕਿ ਮੰਦੀ ਸ਼ਬਦਾਵਲੀ ਵਰਤੀ, ਗਾਲੀ ਗਲੋਚ ਕਰਨ ਲੱਗ ਗਏ। ਗਾਲੀ ਗਲੋਚ ਕਰਦਿਆਂ ਗੱਲ ਹੱਥੋਂ ਪਾਈ ਤੀਕਰ ਪਹੁੰਚ ਗਈ। ਸਾਡੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਮਨਸ਼ਾ ਨਹੀਂ ਸੀ ਵੀ ਅਸੀਂ ਕੋਈ ਮਤਲਬ ਕਿ ਇਹੋ ਜਿਹਾ ਕੰਮ ਕਰਨਾ ਹੈ। ਉਲਟਾ ਇਹ ਆਪਣੇ ਸ਼ਰਾਰਤੀ ਅਨਸਰਾਂ ਨੂੰ ਨਾਲ ਲੈ ਕੇ ਆਪਦੇ ਹੋਰ ਮੁੰਡਿਆਂ ਨੂੰ ਜੋ ਕਿ ਫੋਨ ਤੋਂ ਇਹਨਾਂ ਨੇ ਫੋਨ ਕਾਲ ਕੀਤੀ ਔਰ ਮਤਲਬ ਕਿ ਪੂਰੀ ਪਲਾਨਿੰਗ ਦੇ ਨਾਲ ਇਹਨਾਂ ਨੇ ਸਾਡੇ ਸੰਗਤ ਦੇ ਉੱਤੇ, ਸਾਡੇ ਦੇ ਉੱਤੇ ਮਤਲਬ ਕਿ ਆ ਕੇ ਹਮਲਾ ਕੀਤਾ। ਹਮਲੇ ਦੇ ਦੌਰਾਨ ਇਹਨਾਂ ਨੇ ਮਤਲਬ ਕਿ ਸੰਗਤਾਂ ਦੇ ਨਾਲ ਗਾਲੀ ਗਲੋਚ ਵੀ ਕੀਤੀ ਔਰ ਧਮਕੀਆਂ ਵੀ ਦਿੱਤੀਆਂ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਵਿੱਚ ਕੋਲ ਮਾਰੂ ਹਥਿਆਰ ਵੀ ਸਨ ਔਰ ਸ਼ਰਾਰਤੀ ਅਨਸਰਾਂ ਨੂੰ ਨਾਲ ਲੈ ਕੇ, ਬਾਹਰਲੇ ਵਿਅਕਤੀਆਂ ਨੂੰ ਨਾਲ ਲੈ ਕੇ ਇਹਨਾਂ ਨੇ ਸੰਗਤ ਦੇ ਉੱਤੇ ਹਮਲਾ ਕੀਤਾ।
ਪ੍ਰਦੀਪ ਜੀ, ਇੱਕ ਇਸ਼ੂ ਇਹ ਦੱਸਦੇ ਆ ਵੀ ਕੋਈ ਪ੍ਰਧਾਨਗੀ ਨੂੰ ਲੈ ਕੇ ਰੌਲਾ। ਉਹ ਕਹਿੰਦੇ ਵੀ ਮਹਿੰਤ ਜੀ ਨੇ ਸਾਡੇ ਕਿਸੇ ਬੰਦੇ ਨੂੰ ਅ, ਪ੍ਰਧਾਨ ਬਣਾਇਆ ਹੈ ਸਰੋਪਾ ਦੇ ਕੇ, ਤੇ ਇਸੇ ਹੀ ਮਾਮਲਾ ਕੀ ਹੈ? ਕੌਣ ਪ੍ਰਧਾਨ ਹੋਣਾ ਇਸ ਟਾਈਮ ਹੈਗਾ ਤੇ ਮਹਿੰਤ ਸਾਹਿਬ ਨੇ ਕਿਹਨਾਂ ਨੂੰ ਇਹ ਸੇਵਾ ਸੌਂਪੀ ਹੋਈ ਹੈ?
ਮਹੰਤ ਸਾਹਿਬ ਮਹੰਤ ਭਾਈ ਕਾਹਨ ਸਿੰਘ ਜੀਆਂ ਨੇ, ਸੰਤ ਭਾਈ ਧਰਮ ਸਿੰਘ ਜੀਆਂ ਨੇ ਅੱਜ ਤੋਂ ਤਕਰੀਬਨ ਅੱਠ ਦਸ ਸਾਲ ਪਹਿਲਾਂ ਇਹ ਸੇਵਾ ਸਰਦਾਰ ਤੋਸਾ ਸਿੰਘ ਜੀਆਂ ਨੂੰ ਸੌਂਪੀ ਸੀ, ਜੋ ਕਿ ਆਪਣੀ ਸੇਵਾ ਬੜੇ ਸੁਚੱਜੇ ਢੰਗ ਨਾਲ ਚਲਾ ਰਹੇ ਸੀ। ਆਪਣੇ ਨਾਲ ਆਪਣੇ ਸਾਥੀਆਂ ਦੇ ਨਾਲ ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਮਤਲਬ ਕਿ ਕਾਰਜ ਇਹਨਾਂ ਨੇ ਕੀਤੇ। ਗੁਰੂ ਘਰ ਦੇ ਵਿੱਚ ਬਹੁਤ ਕੰਮ ਹੋਣ ਵਾਲਾ ਪਿਆ ਸੀ, ਜਿਸ ਤਰ੍ਹਾਂ ਕਿ ਲੰਗਰ ਹਾਲ ਔਰ ਆਹ ਜਿਹੜੀ ਸ਼ੈੱਡ ਦੀ ਉਸਾਰੀ, ਦੀਵਾਨ ਦਰਬਾਰ ਹਾਲ, ਇਹ ਸਾਰਾ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਹੋਇਆ। ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਬਣਿਆ। ਉਸ ਤੋਂ ਬਾਅਦ ਇਹ ਬਾਹਰਲੀ ਜਿਹੜੀ ਜਗ੍ਹਾ ਹੈ ਲਾਂਘੇ ਵਾਲੀ, ਇਹ ਖਰੀਦੀ ਗਈ ਔਰ ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਸੰਗਤਾਂ ਦੀ ਸਹੂਲਤ ਦੇ ਲਈ ਹੀ ਖਰੀਦੀ ਗਈ ਔਰ ਇਸ ਜਗ੍ਹਾ ਦੇ ਉੱਪਰ ਨਾਮ ਵੀ ਗੁਰਦੁਆਰਾ ਭਾਈ ਜਗਤਾ ਜੀ ਹੀ ਲਿਖਿਆ ਹੋਇਆ। ਜਿਹੜੀ ਇਹ ਕਿਸੇ ਤਰ੍ਹਾਂ ਦਾ ਵੀ ਐਲੀਗੇਸ਼ਨ ਲਗਾ ਰਹੇ ਆ ਵੀ ਜਗ੍ਹਾ ਇਹਨਾਂ ਨੇ ਆਪਣੇ ਨਾਮ ਕਰਾ ਲਈ, ਉਹ ਬੇਬੁਨਿਆਦ ਹੈ। ਇਹ ਜਗ੍ਹਾ ਗੁਰਦੁਆਰਾ ਭਾਈ ਜਗਤਾ ਜੀ ਚੈਰੀਟੇਬਲ ਟਰਸਟ ਦੇ ਨਾਂ 'ਤੇ ਹੈ, ਜਿਸ ਜਿਸ ਦਾ ਮਕਸਦ ਸਿਰਫ ਇਹੀ ਸੀ ਵੀ ਸੰਗਤ ਇਸ ਦੀ ਇਸ ਦਾ ਲਾਹਾ ਲੈ ਸਕਣ ਔਰ ਟਰਸਟ ਦਾ ਦੇ ਨਾਂ 'ਤੇ ਕਰਨ ਦਾ ਸਿਰਫ ਮਕਸਦ ਇਹੀ ਸੀ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕੋਈ ਸਰਕਾਰੀ ਫੰਡ ਜਾਂ ਕੋਈ ਕੈਂਪ ਲਗਾਉਣੇ ਜਾਂ ਕੋਈ ਧਰਮ ਪ੍ਰਚਾਰ 'ਤੇ ਕੰਮ ਕਰਨਾ, ਉਹ ਟਰੱਸਟ ਸਿਰਫ ਇਸ ਮਕਸਦ ਲਈ ਬਣਾਇਆ ਗਿਆ, ਨਾ ਕਿ ਉਸ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਨਿੱਜੀ ਫਾਇਦਾ ਉਠਾਉਣ ਦੇ।
ਹਰਦੀਪ ਜੀ, ਉਹਨਾਂ ਦਾ ਕਹਿਣਾ ਵੀ ਜਿਹੜਾ ਟਰਸਟ ਬਣਾਇਆ ਉਹਦੇ 'ਚ ਆਪਦੇ ਹੀ ਮੈਂਬਰ ਲਿੱਤੇ ਗਏ ਨੇ।
ਜਿਹੜਾ ਟਰੱਸਟ ਬਣਾਇਆ ਗਿਆ ਉਹ ਸੱਤ ਮੈਂਬਰੀ ਕਮੇਟੀ ਹੈ। ਸੱਤਾਂ ਮੈਂਬਰਾਂ ਦੀ ਕਮੇਟੀ ਨੇ ਉਹ ਟਰੱਸਟ ਬਣਾਇਆ ਅਤੇ ਜੋ ਰਜਿਸਟਰੀ ਹੈ ਉਹ ਟਰੱਸਟ ਦੇ ਨਾਮ ਉੱਪਰ ਹੈ, ਨਾ ਕਿ ਕਿਸੇ ਪਰਸਨਲ ਨਾਮ 'ਤੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ, ਸਨ of Iqbal Singh ji.
ਅਹ ਕਿੱਥੋਂ ਦੀ ਰਹਿਣ ਵਾਲੇ ਹੋ ਤੁਸੀਂ, ਰਿਹਾਇਸ਼ ਕਿੱਥੇ ਤੁਹਾਡੀ?
ਮਲੋਟ ਏਕਤਾ ਨਗਰ, ਤੇਰਾਂ ਨੰਬਰ ਵਾਰਡ, ਗਲੀ ਨੰਬਰ ਤਿੰਨ ਜੀ।
ਅੱਜ ਤੁਸੀਂ ਸਰਕਾਰੀ ਹਸਪਤਾਲ 'ਚ ਦਾਖਲ ਹੋ, ਕੀ ਕਾਰਨ ਹੈ?
ਇਹ ਕੁਛ ਜੀ ਕੱਲ੍ਹ ਸ਼ਰਾਰਤੀ ਅਨਸਰ ਸੀਗੇ ਦੀਪੇ ਵਰਗੇ ਜੀ। ਰੌਲਾ ਕੱਲ੍ਹ ਜੀ ਅਸੀਂ ਜਾ ਰਹੇ ਸੀ ਗੋਨਿਆਣਾ ਮੰਡੀ ਜੀ, ਕੱਲ੍ਹ ਬਾਬਾ ਜੀ ਦਾ ਜਨਮ ਦਿਨ ਜਨਮ ਦਿਹਾੜਾ ਸੀਗਾ ਜੀ।
ਇਹ ਕਿਹੜੀ ਜਗ੍ਹਾ 'ਤੇ ਜਾ ਰਹੇ ਸੀ, ਕਿਹੜੇ ਬਾਬਾ ਜੀ ਸੀ ਜਰਾ?
ਗੋਨਿਆਣਾ ਮੰਡੀ ਜੀ, ਭਾਈ ਕਨਈ ਭਾਈ ਕਨਈਆ ਭਾਈ ਜਗਤਾ ਜੀ ਗੁਰਦੁਆਰਾ ਗੋਨਿਆਣਾ ਮੰਡੀ ਜੀ, ਉਹਨਾਂ ਦਾ ਕੱਲ੍ਹ ਜਨਮ ਦਿਹਾੜਾ ਜੀ, ਮਹੰਤ ਬਾਬਾ ਤੀਰਥ ਸਿੰਘ ਜੀ ਦਾ ਜੀ।
ਹਾਂਜੀ।
ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਜਾ ਰਹੇ ਸੀਗੇ ਜੀ।
ਠੀਕ ਹੈ। ਇਹ ਕਿਹੜੀ ਜਗ੍ਹਾ ਤੋਂ ਚੱਲ ਰਹੇ ਸੀਗੇ?
ਮਲੋਟ ਭਾਈ ਜਗਤਾ ਗੁਰਦੁਆਰੇ ਦੇ ਬਾਹਰ ਨਾ ਜੀ ਅਸੀਂ ਕੀਤੀ ਸੀ ਬੱਸ ਕਿਰਾਏ 'ਤੇ ਜੀ, ਸੰਗਤ ਨੂੰ ਜਾਣ ਵਾਸਤੇ ਫ੍ਰੀ ਸੇਵਾ ਜੀ। ਇਹਨਾਂ ਨੇ ਕੀ ਕੀਤਾ ਜੀ, ਵਿਰੋਧੀ ਪਾਰਟੀ ਤੁਲਸੇ ਕਿਆਂ ਨੇ ਜੀ ਕ- ਗੁਰਦੁਆਰੇ ਦੇ ਬਾਹਰ ਗੇਟ ਦੇ ਵਿੱਚ ਆਪਣੀ ਕਾਰ ਲਾਤੀ ਜੀ, ਵੀ ਅਸੀਂ ਬੱਸ ਅੰਦਰ ਨਾ ਲਾ ਸਕੀਏ, ਵੀ ਸੰਗਤ ਵਿੱਚ ਨਾ ਬੈਠ ਸਕੇ ਸਾਦੀ। ਅਸੀਂ ਸੰਗਤ ਮਤਲਬ ਬੱਸ ਬਾਹਰ ਲਾਤੀ ਜੀ, ਅੰਦਰੋਂ ਸੰਗਤ ਕੁਛ ਆ ਗਈ ਵੀ ਬੱਸ ਗੋਨਿਆਂ ਨੇ ਚੱਲੀ ਹੈ ਜੀ। ਅਸੀਂ ਆਖਿਆ ਗੋਨਿਆਂ ਨੇ ਚੱਲੀ ਹੈ, ਬਹਿ ਜਾਓ ਜੀ, ਸੰਗਤ ਦਾ ਕੰਮ ਹੈ ਜੀ, ਅਸੀਂ ਤਾਂ ਫ੍ਰੀ ਸੇਵਾ ਲੈ ਕੇ ਚੱਲੇ ਹਾਂ ਜੀ ਸਾਰੀ, ਅਸੀਂ ਨਾ ਥੋੜ੍ਹੀ ਕਰ ਸਕਦੇ ਜੀ।
ਅੱਛਾ।
ਅਗਲੇ ਬਹਿ ਗਏ ਜੀ। ਉਹ ਤੋਂ ਬਾਅਦ ਦੀਪ ਤੁਲਸਾ ਸਿੰਘ ਰੇਵੜੀ ਅਤੇ ਉਹਦਾ ਮੁੰਡਾ ਦੀਪਾ ਰੇਵੜੀ, ਉਹ ਆਇਆ ਬੱਸ ਦੇ ਵਿੱਚ, ਕਹਿੰਦਾ ਸਾਡੇ ਵਾਲੀ ਸੰਗਤ ਉਤਰ ਕੇ ਮਗਰਲੀ ਬੱਸ 'ਚ ਆ ਜੇ, ਵੀ ਅਸੀਂ ਤੁਹਾਡੇ ਵਾਸਤੇ ਵੱਖਰੀ ਬੱਸ ਕੀਤੀ ਹੈ। ਅਸੀਂ ਉਹਨਾਂ ਨੂੰ ਸਮਝਾਇਆ ਵੀ ਬੱਸ ਤਾਂ ਇੱਕੋ ਹੀ ਸੰਗਤ ਹੈ, ਸਾਡੀ ਸੰਗਤ ਤੁਸੀਂ ਬਹਾ ਲਓ, ਸਾਨੂੰ ਕੋਈ ਐਂ ਥੋੜ੍ਹੀ ਹੈ ਜੀ ਵੀ ਸੰਗਤ ਦਾ ਮਸਲਾ, ਤੁਸੀਂ ਐਵੇਂ ਨਾ। ਅੱਗੋਂ ਮੇਰੇ ਵੀਰ ਜੀ ਨੂੰ, ਤਾਇਆ ਜੀ ਦੇ ਬੇਟੇ ਨੂੰ, ਲਜਿੰਦਰ ਕਾਲੜੇ ਨੂੰ ਬੋਲਿਆ, ਉਹ ਕਹਿੰਦਾ ਤੇਰੀ ਨਾਸਾ ਭੰਨ ਦੂੰ, ਛੇ ਮਹੀਨੇ ਹੋ ਗਏ ਤੈਨੂੰ ਵੇਖੀ ਜਾਂਦਾ। ਰੌਲਾ ਵੀਰ ਜੀ ਇਹ ਸਾਰਾ ਮਸਲਾ ਇਹ ਸਿਰਫ ਇਸ ਪ੍ਰਧਾਨਗੀ ਦੇ ਚੱਕਰ 'ਚ ਹੈ ਜੀ। ਛੇ ਮਹੀਨੇ ਹੋ ਗਏ ਜੀ ਇਹਨਾਂ ਦੇ ਮਗਰ ਲ- ਬਾਬਾ ਜੀ ਨੇ ਸਾਨੂੰ ਕਮਾਨ ਦਿੱਤੀ ਹੋਈ ਹੈ ਬਈ ਤੁਸੀਂ ਆਪਦੀ ਚਿੱਠੀ ਆਪਦੇ ਕੋਲ ਰੱਖੋ ਜੀ। ਆਹ ਲਓ ਜੀ, ਬਾਬਾ ਜੀ ਨੇ ਸਾਨੂੰ ਚਿੱਠੀ 'ਤੇ ਲਿਖ ਕੇ ਦਿੱਤਾ ਬਕਾਇਦਾ ਜੀ ਵੀ ਪ੍ਰਧਾਨਗੀ ਹੋਰ ਕਿਸੇ ਨੂੰ ਸੌਂਪੀ ਹੈ ਜੀ। ਇਹਨਾਂ ਨੇ ਇਸ ਚਿੱਠੀ ਦਾ ਵੀ ਵਿਰੋਧ ਕੀਤਾ ਹੈ, ਕਹਿੰਦੇ ਅਸੀਂ ਕਿਸੇ ਚਿੱਠੀ ਨੂੰ ਨਹੀਂ ਮੰਨਦੇ, ਨਾ ਹੀ ਬਾਬਿਆਂ ਨੂੰ ਜੀ। ਇਹਨਾਂ ਨੇ ਚਿੱਠੀ ਦਾ ਵਿਰੋਧ ਕਰਦੇ ਇਸ ਮਨ ਦੇ ਖਾਰ ਨਾਲ ਕੱਲ੍ਹ ਸਾਡੇ ਤੇ ਹੱਥੋਂ ਪਾਈ ਕੀਤੀ ਹੈ, ਨਾਲੇ ਮੇਰੀ ਪੱਗ ਤਾਰੀ ਹੈ। ਪੱਗ ਦੀ ਫੋਟੋ ਸਾਡੇ ਮੋਬਾਈਲ ਦੇ ਵਿੱਚ ਹੈ, ਜੋ ਕਿ ਮੇਰੇ ਵੀਰ ਜੀ ਕੋਲ ਹੈ ਜੀ। ਆਂਦੇ ਮੈਂ ਉਹ ਵੀ ਪੇਸ਼ ਕਰੂੰਗਾ ਜ਼ਰੂਰ ਜੀ। ਇਹਨਾਂ ਨੇ ਮੇਰੀ ਪੱਗ ਤਾਰੀ ਹੈ, ਬਦਸਲੂਕੀ ਕੀਤੀ ਹੈ ਜੀ। ਸਿੱਖ ਹੋ ਕੇ ਸਿੱਖ ਦੀ ਪੱਗ ਤਾਰੀ ਹੈ ਇਹਨਾਂ ਨੇ, ਆਪਦੀ ਸਿੱਖੀ ਦਾ ਵਿਰੋਧਤਾ ਕੀਤੀ ਹੈ ਇਹਨੇ ਜੀ।
ਇਹ ਜਿਹੜੀ ਤੁਸੀਂ ਬੱਸ ਲੈ ਚੱਲੇ ਸੀ, ਕੋਈ ਉਹਦਾ ਕਿਰਾਇਆ ਸੀਗਾ?
ਹਾਂਜੀ ਵੀਰ ਜੀ, ਕੋ ਵੀਰ ਜੀ ਕੋਈ ਕਿਰਾਇਆ ਨਹੀਂ ਸੀਗਾ ਜੀ ਕਿਸੇ ਪ੍ਰਕਾਰ ਦਾ ਜੀ, ਸਾਰਾ ਫ੍ਰੀ ਸੀਗਾ ਜੀ। ਸਾਨੂੰ ਕੋਈ ਉਹ ਨਹੀਂ ਸੀਗਾ ਵੀ ਸਾਡੀ ਸੰਗਤ ਉੱਧਰ ਬਹਿ ਗਈ ਜਾਂ ਉਹਨਾਂ ਦੀ ਸੰਗਤ ਇੱਧਰ ਬਹਿ ਗਈ ਜੀ। ਉਹਨਾਂ ਨੂੰ ਕੋਈ ਇਹੀ ਖੁੰਦਕ ਸੀ ਬਸ ਇਹ ਬਈ ਸਾਡੇ ਨਾਲ ਵਿਰੋਧਤਾ ਕਰਦੇ ਵੀ ਸਾਡੇ ਨਾਲ ਦੀ ਬੱਸ। ਇਸ ਨਾਲ ਜੀ ਪਰਸੋਂ ਸਾਨੂੰ ਜਦੋਂ ਬਾਬੇ ਕਹਿ ਕੇ ਗਏ ਸੀ ਵੀ ਬੱਸ ਤੁਸੀਂ ਲੈ ਕੇ ਆਉਣੀ ਹੈ, ਅਸੀਂ ਤਾਂ ਆਪਦੇ ਪਹਿਲ ਦੇ ਆਧਾਰ 'ਤੇ ਬੱਸ, ਇਹ ਸਾਨੂੰ ਦੇਖ ਕੇ ਆਪਦੀ ਬੱਸ ਵੱਖਰੀ ਕੀਤੀ ਹੈ ਜੀ। ਸਾਨੂੰ ਖੁਸ਼ੀ ਹੈ, ਸੰਗਤ ਭਲਾ ਸਾਰਾ ਮਲੋਟ ਲੈ ਕੇ ਜਾਓ ਜੀ, ਪਰ ਕਿਸੇ ਨਾਲ ਈਰਖਾ ਕਰਨੀ ਹੈ ਮਾੜੀ ਗੱਲ ਹੈ ਜੀ।
ਯਾਨੀ ਕਿ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪ੍ਰਧਾਨਗੀ ਦਾ ਰੌਲਾ ਪੈ ਰਿਹਾ ਹੈ, ਉਹਦੇ ਕਰਕੇ ਹੀ ਲੜਾਈ ਝਗੜਾ ਇਹ?
ਇਹ ਸਭ ਪ੍ਰਧਾਨਗੀ ਦਾ ਰੌਲਾ, ਚੰਨਾ ਜੀ ਵਿੱਚ ਇੱਕ ਮੇਨ ਜੀ, ਇੱਕ ਬਿੰਦਰ ਡੰਗ ਹੈਗਾ ਜੀ। ਇਹ ਸਾਰੇ ਵਿਰੋਧੀ ਪਾਰਟੀਆਂ ਵਾਲੇ ਦੀ ਜਾਣ ਕੇ ਗੁੰਡਾਗਰਦੀ, ਸ਼ਰਾਰਤੀ ਅਨਸਰ ਕੋਈ ਨਾ ਕੋਈ ਕਰਦੇ ਹਨ ਵੀ ਤਾਂ ਜੋ ਕੰਮ ਵੱਧ ਸਕੇ। ਇਹਨਾਂ ਦੇ ਸਾਰੇ ਸਾਰੇ ਇਹਨਾਂ ਦੇ ਤਾਏ ਚਾਚਿਆਂ ਨੇ ਸਾਰਿਆਂ ਨੇ ਮਿਲ ਕੇ ਸਾਨੂੰ ਸਾਰਿਆਂ ਨੂੰ ਗੱਲ ਪਏ ਹੈ ਜੀ। ਇਹਦਾ ਸਾਰਾ ਨਤੀਜਾ ਤੁਲਸਾ ਸਿੰਘ ਰੇਵੜੀ, ਦੀਪਾ ਰੇਵੜੀ ਤੇ ਚੰਨਾ ਹੈਗਾ ਜੀ, ਤੇ ਜੀ ਬਿੰਦਰ ਡੰਗ ਜੀ ਤੇ ਸੁੰਦਰ ਮੱਕੜ ਜੀ। ਇਹ ਸਾਰੇ ਵਿਰੋਧੀ ਪਾਰਟੀ ਵਾਲੇ ਸੀਗੇ ਜੀ, ਜਿਹੜੇ ਕਿ ਸਾਡੇ ਕੱਲ ਗੱਲ ਪਏ ਆ ਜੀ।
ਇਹ ਟੋਟਲ ਕਿੰਨੇ ਕੁ ਬੰਦੇ ਸੀ ਜਿਹੜੇ ਤੁਹਾਡੇ ਕੋਲ?
ਇਹ ਘੱਟੋ ਘੱਟ ਪੰਜਾਹ ਜਾਣੇ ਸੀ ਜੀ। ਗੁਰਦੁਆਰੇ 'ਚ ਜਾਓ ਤਾਂ ਵੀਡੀਓ ਦੇਖ ਸਕਦੇ ਹੋ ਤੁਸੀਂ ਜੀ।
ਕੋਈ ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ ਜਾਂ?
ਪੁਲਿਸ ਨੂੰ ਤਲਾਸ਼ ਹੀ ਰਾਤੀ ਕੀਤੀ ਸੀ। ਰਾਤ ਦਾ ਮੇਰੇ ਸੱਟਾਂ ਗੁ- ਗੁੱਝੀਆਂ ਸੱਟਾਂ ਮਾਰੀਆਂ ਇਹਨਾਂ ਨੇ, ਮੋਢੇ ਤੇ ਮੇਰੇ ਦਸਤਾ ਮਾਰਿਆ, ਐਕਸਰੇ ਦੇ ਵਿੱਚ ਆਇਆ ਸਭ ਕੁਝ ਹੀ, ਪਤਾ ਲੱਗ ਜਾਏਗਾ ਜੀ ਹੁਣੇ। ਬੇਸਬਾਲ ਮਾਰੀ ਇਹਨਾਂ ਨੇ।
ਅੱਛਾ, ਕੀ ਮੰਗ ਕੀ ਹੁਣ ਤੁਹਾਡੀ?
ਮੰਗ ਇਹ ਹੈ ਜੀ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਠੱਲ, ਸ਼ਰਾਰਤੀ ਅਨਸਰਾਂ ਨੂੰ ਠੱਲ ਪਾਈ ਜਾਵੇ ਜੀ। ਇਹੋ ਜਿਹੇ ਗੁੰਡਾ ਕਮੇਟੀ ਭੰਗ ਕੀਤੀ ਜਾਵੇ ਜੀ ਇਹਨਾਂ ਦੀ।
ਕਮੇਟੀ ਭੰਗ ਕਮੇਟੀ ਭੰਗ
ਕਮੇਟੀ ਬਾਬਾ ਜੀ ਨੇ ਭੰਗ ਕਰਤੀ ਗੋਨਿਆਣਾ ਮੰਡੀ ਦੇ ਜੀ। ਉਹ ਮਾਲਕ ਹੈ ਕੌਣ ਹੁੰਦੇ ਗੁਰਦੁਆਰੇ ਦੇ ਮਾਲਕ ਜੀ? ਇਹਨਾਂ ਨੇ ਗੁਰਦੁਆਰੇ ਦੀ ਸੰਸਥਾ ਦੀ ਜਗ੍ਹਾ ਆਪਦੇ ਨਾਂ ਕਰਾਈ ਹੈ ਜੀ। ਬਾਰਾਂ ਸਾਲਾਂ ਦੇ ਵਿੱਚ ਇਹਨਾਂ ਕੋਲ ਡੇਢ ਕਰੋੜ ਦਾ ਹਿਸਾਬ ਨਹੀਂ ਹੈਗਾ ਜੀ ਗੁਰਦੁਆਰੇ ਦਾ। ਨਾ ਕਿਸੇ ਦੀ ਪਰਚੀ ਕੱਟਦੇ ਜੀ ਇਹ ਗੁਰਦੁਆਰੇ ਦੀ। ਮਾੜੇ ਬੰਦੇ ਨੂੰ ਅੰਦਰ ਅ, ਲਾਵਾਂ ਫੇਰੇ ਨਹੀਂ ਕਰਾਉਣ ਦਿੰਦੇ ਜੀ ਪਰਚੀ ਕੱਟੇ ਬਿਨਾਂ ਜੀ। ਇਕੱਤੀ ਸੌ ਰੁਪਏ ਦੀ ਗਰੀਬ ਬੰਦਾ ਪੈਸੇ ਕਿੱਥੋਂ ਦੇਵੇ ਜੀ ਪਰਚੀ? ਕਈ ਵਾਰੀ ਨਹੀਂ ਹੁੰਦਾ, ਲੋਕੀ ਸੇਵਾ ਕਰਦੇ ਆ ਜੀ, ਇਹ ਲਾਵਾਂ ਫੇਰੇ ਨਹੀਂ ਕਰਨ ਦਿੰਦੇ। ਮਾੜੇ ਤੋਂ ਮਾੜੇ ਬੰਦੇ ਦਾ ਭੋਗ ਨਹੀਂ ਇਹ ਗੁਰਦੁਆਰੇ ਵਗੈਰਾ ਕਰਨ ਦਿੰਦੇ। ਕੀ ਲੋਕਾਂ ਨੇ ਮਾੜਾ ਕਰਤਾ? ਅਸੀਂ ਕਹਿੰਦੇ ਜੀ ਪ੍ਰਧਾਨਗੀ ਬਦਲਣੀ ਚਾਹੀਦੀ ਹੈ। ਮੇਰੇ ਭਾਣੇ ਜਿਹੜਾ ਮਰਜ਼ੀ ਮਲੋਟ ਦਾ ਬੰਦਾ ਹੋਵੇ, ਇੱਚਕ ਸਾਨੂੰ ਆ ਕੇ ਮਿਲੇ, ਅਸੀਂ ਉਹਨੂੰ ਪ੍ਰਧਾਨਗੀ ਦੇਣ ਨੂੰ ਤੇ- ਤਿਆਰ ਤਿਆਰ ਆ ਜੀ। ਸਾਨੂੰ ਆ ਕੇ ਮਿਲਣ, ਅਸੀਂ ਉਹਨੂੰ ਦਵਾਵਾਂਗੇ। ਸਾਨੂੰ ਕੋਈ ਇੱਛਾ ਨਹੀਂ ਪ੍ਰਧਾਨਗੀ ਲੈਣ ਦੀ ਜੀ, ਠੀਕ ਹੈ ਨਾ ਜੀ? ਪਰ ਬੰਦਾ ਇੱਕ ਪੰਜ ਸਾਲਾਂ ਬਾਅਦ ਸਰਕਾਰ ਬਦਲਦੀ ਹੈ, ਸਾਲ ਬਾਅਦ ਪ੍ਰਧਾਨਗੀ ਬਦਲਣੀ ਚਾਹੀਦੀ ਹੈ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੈਸੇ।
ਬਾਬਾ ਜੀ ਨੇ ਹੁਣ ਕਿਹਦੇ ਹੱਕ 'ਚ ਪ੍ਰਧਾਨਗੀ ਦਾ ਲੈਟਰ ਜਾਰੀ ਕੀਤਾ ਜੀ?
ਪ੍ਰਧਾਨਗੀ ਦਾ ਲੈਟਰ ਬਾਬਾ ਜੀ ਨੇ ਸਾਡੇ ਹੱਕ 'ਚ ਹਰਬੰਸ ਸਿੰਘ ਜੀ ਹੈ ਜੀ, ਜੋ ਕਿ ਮੇਰੇ ਇੱਥੇ ਨਾਲ ਬੈਠੇ ਹੈ ਜੀ, ਹਰਬੰਸ ਸਿੰਘ ਮੱਕੜ ਦੇ ਨਾਂ ਤੇ ਇਤਲਾਹ ਕੀਤਾ ਜੀ ਉਹਨਾਂ ਨੇ।
ਹਰਬੰਸ ਸਿੰਘ ਮੱਕੜ ਮੱਕੜ।
ਉਹਨਾਂ ਨੂੰ ਪ੍ਰਧਾਨਗੀ ਸੌਂਪੀ ਹੈ ਜੀ। ਉਹਨਾਂ ਨੂੰ ਸਾਰੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜੀ, ਸਾਰੀ ਸਾਡੇ ਕੋਲ ਫੋਟੋ ਹੈਗੀਆਂ ਜੀ, ਜਦੋਂ ਬਾਬਾ ਜੀ ਨੇ ਸਰੋਪਾ ਪਾਇਆ ਜੀ। ਕਈ ਵਾਰ ਆ ਕੇ ਬਾਬਾ ਜੀ ਇੱਥੇ ਇਹਨਾਂ ਨੂੰ ਇਤਲਾਹ ਕਰਕੇ ਵੀ ਸਾਨੂੰ ਚਾਬੀਆਂ ਦੇ ਦਿਓ, ਪਰ ਇਹ ਇਹੋ ਜਿਹੇ ਗੁੰਡੇ ਆਏ, ਉਹਨਾਂ ਨੂੰ ਚਾਬੀਆਂ ਨਹੀਂ ਦਿੱਤੀਆਂ ਇਹਨਾਂ ਨੇ ਕਿਸੇ ਨੇ। ਇਹ ਗੱਲ ਪੈਂਦੇ ਅੱਗੋਂ ਉਹਨਾਂ ਦੇ ਬਾਬਿਆਂ ਦੇ ਮਹੰਤਾਂ ਦੇ।